ਐਸਾ ਕਿ ਅੱਜ ਇੱਥੇ ਬਹੁਤ ਵੱਡੀ ਮੀਟਿੰਗ ਸਾਡੇ ਵਾਰਡ ਨੰਬਰ ਪੱਚੀ ਦੇ ਸਾਰੇ ਲੀਡਰਸ ਨੇ ਮਿਲ ਕੇ ਰੱਖੀ ਹੈ ਔਰ ਬਹੁਤ ਅੱਛਾ ਹੁੰਗਾਰਾ ਮਿਲਿਆ। ਔਰ ਅੱਜ ਦੀ ਇਸ ਕਾਰਜਕ੍ਰਮ ਦੀ ਸੰਯੋਜਕ ਦੇ ਨਾਤੇ ਮੈਂ ਵਿਸ਼ਾਲ ਸ਼ੂਰ ਜੀ ਨੂੰ ਔਰ ਇਹਨਾਂ ਦੀ ਸਾਰੀ ਟੀਮ, ਚਾਹੇ ਅਮਿਤ ਜੀ ਹੋਣ, ਚਾਹੇ ਗੋਪਾਲ ਜੀ ਹੋਣ, ਇੱਕ ਇੱਕ ਕਾਰਜਕਰਤਾ, ਰਾਜਾ ਬੇਦੀ ਸਾਹਿਬ, ਸਾਡੇ ਦੇਵਗਨ ਸਾਹਿਬ, ਪ੍ਰਮੋਦ ਗੁਪਤਾ ਸਾਹਿਬ, ਸਭ ਦਾ ਮੈਂ ਧੰਨਵਾਦ ਕਰਨਾ ਕਿ ਉਹ ਡੇਲੀ ਘਰ ਘਰ ਜਾ ਰਹੇ ਨੇ, ਇੱਕ ਇੱਕ ਦਰਵਾਜ਼ਾ ਖਟਖਟਾ ਕੇ ਲੋਕਾਂ ਨੂੰ ਕਹਿ ਰਹੇ ਹੈ ਕਿ ਅਬ ਕੀ ਬਾਰ ਚਾਰ ਸੌ ਪਾਰ ਔਰ ਉਸ ਚਾਰ ਸੌ ਮੇਂ ਅੰਮ੍ਰਿਤਸਰ ਕਾ ਵੀ ਹਿੱਸਾ ਹੋਵੇ। ਔਰ ਇਹ ਅਸੀਂ ਲੱਗੇ, ਕਿਉਂਕਿ ਸਾਨੂੰ ਪਤਾ ਕਿ ਅੱਜ ਦੇਸ਼ ਦੇ ਅੰਦਰ ਪੱਚੀ ਕਰੋੜ ਗਰੀਬਾਂ ਦੀ ਜ਼ਿੰਦਗੀ 'ਚ ਮੋਦੀ ਸਾਹਿਬ ਨੇ ਪਰਿਵਰਤਨ ਲਿਆਂਦਾ, ਅੱਸੀ ਕਰੋੜ ਗਰੀਬਾਂ ਦੇ ਘਰ ਰਾਸ਼ਨ ਜਾ ਰਿਹਾ। ਇੱਕ ਮਾਹੌਲ ਦੇਸ਼ ਦੇ ਅੰਦਰ ਇੱਕ ਐਸੀ ਸਰਕਾਰ ਹੈ ਜਿਹੜੀ ਗਰੀਬੀ ਦੇ ਖਿਲਾਫ ਔਰ ਗੰਦਗੀ ਦੇ ਖਿਲਾਫ ਲੜਾਈ ਲੜ ਰਹੀ ਹੈ। ਉਹ ਗੰਦਗੀ ਪਰਿਵਾਰਵਾਦ ਦੀ ਹੋਵੇ ਜਾਂ ਉਹ ਗੰਦਗੀ ਕੁੰਠਿਤ ਮਾਨਸਿਕਤਾ ਦੀ ਹੋਵੇ, ਉਹ ਗੰਦਗੀ ਦੇਸ਼ ਨੂੰ ਬਦਨਾਮ ਕਰਨ ਵਾਲਿਆਂ ਦੀ ਹੋਵੇ, ਔਰ ਤੋਂ ਮੁਕਤੀ ਵਾਸਤੇ ਲਗਾਤਾਰ ਨਰਿੰਦਰ ਮੋਦੀ ਦੀ ਸਰਕਾਰ ਕੰਮ ਕਰ ਰਹੀ ਹੈ। ਔਰ ਦੇਸ਼ ਦੀ ਇੱਕ ਸੌ ਚਾਲੀ ਕਰੋੜ ਜਨਤਾ ਮੋਦੀ ਜੀ ਨੂੰ ਆਪਣਾ ਨੇਤਾ ਨਹੀਂ, ਅਭਿਭਾਵਕ ਮੰਨਦੀ, ਜਿਹੜਾ ਕੋਵਿਡ ਵਰਗੇ ਰਾਖਸ਼ ਤੋਂ ਵੀ ਬਚਾਉਂਦਾ, ਜਿਹੜਾ ਨੇਤਾ ਦੇਸ਼ ਦੀ ਤਰੱਕੀ ਨੂੰ ਪਹੀਏ ਲਗਾਉਂਦਾ, ਜਿਹੜਾ ਬਾਰ੍ਹਵੇਂ ਚੌਦ੍ਹਵੇਂ ਨੰਬਰ ਦੀ ਅਰਥ ਵਿਵਸਥਾ ਨੂੰ ਪੰਜਵੇਂ ਨੰਬਰ ਤੇ ਲੈ ਜਾਂਦਾ ਔਰ ਭਾਰਤ ਨੂੰ ਵਿਕਾਸਸ਼ੀਲ ਤੋਂ ਵਿਕਸਿਤ ਬਣਾਉਣ ਦਾ ਸੁਪਨਾ ਦਿੰਦਾ ਹੈ, ਉਸ ਨਰਿੰਦਰ ਮੋਦੀ ਜੀ ਨੂੰ ਪੂਰੀ ਜਨਤਾ ਆਸ਼ੀਰਵਾਦ ਦੇਣਾ ਚਾਹੁੰਦੀ ਹੈ ਔਰ ਆਸ਼ੀਰਵਾਦ ਰੂਪੀ ਵੋਟ ਭਾਰੀ ਮਾਤਰਾ 'ਚ ਪੂਰੇ ਦੇਸ਼ 'ਚੋਂ ਮਿਲ ਰਿਹਾ ਹੈ। ਔਰ ਇਹ ਮਾਹੌਲ ਦੱਸਦਾ ਹੈ ਕਿ जन जन की आवाज़, जन जन का आशीर्वाद नरेंद्र मोदी के साथ और नरेंद्र मोदी को ਐਤਕੀ ਵਾਰ ਚਾਰ ਸੌ ਪਾਰ ਕਰਕੇ ਰਹੇਗਾ। ਔਰ ਇਹ ਜਿਹੜੇ ਲੋਕ ਅੱਜ ਘੁੰਮ ਰਹੇ ਨੇ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਚਾਹੇ congress ਹੋਵੇ, ਚਾਹੇ ਅਕਾਲੀ ਦਲ ਹੋਵੇ, ਲੋਕ ਇਹਨਾਂ ਨੂੰ ਜਾਣਦੇ ਨੇ, ਪਹਿਚਾਣਦੇ ਨੇ ਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਕਈ ਸਾਲ punjab 'ਚ ਰਾਜ ਕੀਤਾ ਲੇਕਿਨ punjab ਦਾ ਭਲਾ ਨਹੀਂ ਕੀਤਾ। Punjab ਦਾ ਭਲਾ ਤਦ ਹੀ ਹੋਏਗਾ ਜਦੋਂ ਕੇਂਦਰ ਦੀ ਨਰਿੰਦਰ ਮੋਦੀ ਦੀ ਸਰਕਾਰ ਪੂਰਾ ਪ੍ਰਯਾਸ ਕਰਕੇ punjab ਨੂੰ ਅਪਲਿਫਟ ਕਰੇਗੀ। ਔਰ ਮੈਨੂੰ ਪੂਰਾ ਯਕੀਨ ਹੈ ਕਿ ਐਤਕੀ ਦੋ ਹਜ਼ਾਰ ਚੌਵੀ 'ਚ punjab ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਭਾਰਤੀ ਜਨਤਾ ਪਾਰਟੀ ਨੂੰ, ਨਰਿੰਦਰ ਮੋਦੀ ਜੀ ਨੂੰ ਜਿਤਾਣਗੇ। ਜਿਹੜਾ ਨਰਿੰਦਰ ਮੋਦੀ ਜੀ ਹਮੇਸ਼ਾ ਹੀ, ਚਾਹੇ ਉਹ ਕਰਤਾਰਪੁਰ ਕੋਰੀਡੋਰ ਦਾ ਮਸਲਾ ਹੋਵੇ, ਚਾਹੇ ਲੰਗਰ ਤੋਂ ਟੈਕਸ ਫ੍ਰੀ ਦਾ ਮਸਲਾ ਹੋਵੇ, ਚਾਹੇ ਅੰਮ੍ਰਿਤਸਰ 'ਚ I M M ਬਣਾਉਣ ਦੀ ਗੱਲ ਹੋਵੇ, ਚਾਹੇ ਕੈਂਸਰ ਇੰਸਟੀਚਿਊਟ ਮੋਹਾਲੀ ਬਣਾਉਣ ਦੀ ਗੱਲ ਹੋਵੇ, ਜਾਂ ਕੈਂਸਰ ਹਸਪੀਟਲ ਬਠਿੰਡੇ ਬਣਾਉਣ ਦੀ ਗੱਲ ਹੋਵੇ, ਪੀਜੀਆਈ ਸੈਂਟਰ ਫਿਰੋਜ਼ਪੁਰ ਬਣਾਉਣ ਦੀ ਗੱਲ ਹੋਵੇ, ਜਾਂ ਦੋ ਮੈਡੀਕਲ ਕਾਲਜ, ਦੋ ਨਰਸਿੰਗ ਕਾਲਜ ਪੰਜਾਬ ਨੂੰ ਦੇਣ ਦੀ ਗੱਲ ਹੋਵੇ, ਖੁੱਲੇ ਗੱਫੇ ਹਮੇਸ਼ਾ ਇਸ ਸਰਕਾਰ ਨੇ ਦਿੱਤੇ ਔਰ ਆਉਣ ਵਾਲੇ ਟਾਈਮ 'ਚ ਵੀ ਖੁੱਲੇ ਗੱਫੇ ਮਿਲਣਗੇ ਔਰ ਨਰਿੰਦਰ ਮੋਦੀ ਦੀ ਨੇਤਰਤਵ ਦੇ ਅੰਦਰ
ਮੋਦੀ ਸਾਹਿਬ ਦੀ ਪੰਜਾਬ
ਪੰਜਾਬ ਅੱਗੇ ਵਧੇ।
ਤਰੁਣ ਜੀ, ਕੱਲ ਮੋਦੀ ਸਾਹਿਬ ਦੇ ਆਉਣ ਤੋਂ ਪਹਿਲੇ ਇੱਕ ਦਿਨ ਪਹਿਲੇ ਅੱਜ ਉੱਥੇ ਉਹਨਾਂ ਦੀ ਰੈਲੀ ਸਥਲ ਦੇ ਕੋਲ ਖਾਲਿਸਤਾਨ ਸਮਰਥਕਾਂ ਦੇ ਖਾਲਿਸਤਾਨ ਝੰਡੇ ਮਿਲੇ ਨੇ, ਨਾਅਰੇ ਲਿਖੇ ਹੋਏ ਮਿਲੇ ਨੇ।
ਜਿਹੜੀ ਹੈ ਮੋਦੀ ਸਾਹਿਬ ਦੀ ਜਿਸ ਤਰੀਕੇ
ਕਾਨੂੰਨ ਵਿਵਸਥਾ ਕਿੱਥੇ ਪੰਜਾਬ ਦੀ ਰਹੀ?
ਐਸਾ ਹੈ ਕਿ ਦੁਰਭਾਗਿਆਪੂਰਨ ਹੈ, ਇਸ ਤਰ੍ਹਾਂ ਦੀ ਘਟਨਾਵਾਂ ਕਰਨ ਵਾਲੇ ਲੋਕ, ਸ਼ਰਾਰਤੀਪੂਰਨ ਜਿਹੜੇ ਲੋਕ ਨੇ, ਉਹ ਪੰਜਾਬ ਦੇ ਮਾਹੌਲ ਨੂੰ ਖਰਾਬ ਕਰ ਰਹੇ। ਮੇਰੀ ਕੜੇ ਸ਼ਬਦਾਂ 'ਚ ਨਿੰਦਾ ਕਰਨਾ ਔਰ ਪੰਜਾਬ ਦੀ ਜਨਤਾ ਨੂੰ ਨਿਵੇਦਨ ਕਰਨਾ ਕਿ ਮੋਦੀ ਜੀ ਨਾਲ ਜੁੜੀਏ, ਦੇਸ਼ ਨਾਲ ਜੁੜੀਏ, ਦੇਸ਼ ਦੀ ਤਰੱਕੀ ਨਾਲ ਜੁੜੀਏ। ਔਰ ਲਾ ਐਂਡ ਆਰਡਰ ਦੇ ਮਸਲੇ 'ਚ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਾਂਗਾ ਕਿ ਬਹੁਤ ਗੜਬੜ ਕਰਾਤੀ ਤੁਸੀਂ ਪੰਜਾਬ 'ਚ, ਸੁਪਾਰੀ ਕਿਲਿੰਗ, ਅਪਹਰਨ, ਰੰਗਦਾਰੀ, ਹੁਣ ਬਸ ਕਰੀਏ। ਪੰਜਾਬ ਦੀ ਪੁਲਿਸ ਨੂੰ ਓਪਨ ਹੈਂਡ ਦਈਏ ਤਾਂ ਕਿ ਪੰਜਾਬ ਹਰ ਕ੍ਰਾਈਸਿਸ ਤੋਂ ਨਿਕਲ ਸਕੇ।
ਸਚਿਨ ਪਾਇਲਟ ਆਏ ਸੀ ਜੀ ਅੱਜ।
ਸੋ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਨੇ ਕਿਹਾ ਸੀਗਾ ਕਿ ਬਿਜਲੀ ਘਰ ਘਰ ਪਹੁੰਚੇਗੀ, ਅੱਜ ਦੀ ਗੱਲ ਕਰੀਏ ਤਾਂ ਅੱਜ ਦਿਨ ਅੱਗਾਂ ਲੱਗ ਰਹੀਆਂ ਨੇ ਸ਼ਹਿਰ ਦੇ ਵਿੱਚ, ਬਿਜਲੀ ਕਿਸੇ ਘਰ ਨਹੀਂ ਪਹੁੰਚ ਰਹੀ, ਲੋਡ ਇੰਨਾ ਜ਼ਿਆਦਾ ਹਰ ਜਗ੍ਹਾ ਪੈ ਰਿਹਾ, ਪਾਣੀ ਦੀ ਇੰਨੀ ਕਮੀ ਆ।
ਐਸਾ ਹੈ ਕਿ ਝੂਠੇ ਵਾਅਦੇ ਕਰਨ ਵਾਲੀ ਸਰਕਾਰ ਹੈ, ਵਾਅਦਾ ਖਿਲਾਫੀ ਦੀ ਸਰਕਾਰ। ਮੈਂ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ, ਉਹ ਹਜ਼ਾਰ ਰੁਪਇਆ ਕਦੋਂ ਆਣਾ ਹੈ? ਬੀਬੀਆਂ ਇੰਤਜ਼ਾਰ ਕਰ ਰਹੀਆਂ, ਪੱਚੀ ਪੱਚੀ ਮਹੀਨੇ ਬੀਤ ਗਏ, ਅਠਾਈ ਅਠਾਈ ਮਹੀਨੇ ਬੀਤ ਗਏ, ਹਜ਼ਾਰ ਰੁਪਇਆ ਨਹੀਂ ਆਇਆ, ਹਰ ਘਰ ਬਿਜਲੀ ਨਹੀਂ ਆਈ, ਕਿਸਾਨਾਂ ਦਾ ਕਰਜ਼ਾ ਨੱਬੇ ਹਜ਼ਾਰ ਕਰੋੜ ਮਾਫ ਨਹੀਂ ਹੋਇਆ। ਇਹ ਸਰਕਾਰ ਹਰ ਫਰੰਟ ਤੇ ਫੇਲ ਹੈ ਔਰ ਸਰਕਾਰ ਦਾ ਮੁਖੀਆ ਪੋਲੀਟੀਕਲ ਟੂਰਿਜ਼ਮ 'ਚ ਬਿਜ਼ੀ ਹੈ। ਨੀਰੋ ਬੰਸਰੀ ਬਜਾ ਰਹਾ ਔਰ ਰੋਮ ਜਲ ਰਹਾ ਹੈ, ਉਹੀ ਹਾਲ ਇੱਥੇ ਹੈ।
ਉਹ ਵੋਟਾਂ ਮੰਗ ਰਹੇ ਕਿ ਜੇ ਵੋਟ ਪਾਉਂਗੇ ਮੈਂ ਜੇਲ੍ਹ ਨਹੀਂ ਜਾਵਾਂਗਾ, ਵੋਟਾਂ ਜੇਲ੍ਹ ਕਰ।
ਜੇਲ੍ਹ ਤੇ ਭਾਈ ਸਾਹਿਬ ਦੋ ਤਾਰੀਖ ਨੂੰ ਕੇਜਰੀਵਾਲ ਸਾਹਿਬ ਨੂੰ ਜਾਣਾ ਹੀ ਪੈਣਾ, ਕਿਉਂਕਿ ਪਰੋਲ ਦੇ ਉੱਤੇ ਲਿਖਿਆ ਹੈ ਕਿ ਤਿਹਾੜ ਜੇਲ੍ਹ ਪਹੁੰਚੋ, ਉੱਥੋਂ ਆਵਾਜ਼ ਆ ਰਹੀ ਹੈ ਕੇਜਰੀਵਾਲ ਹਾਜ਼ਰ ਹੋ, ਔਰ ਕੇਜਰੀਵਾਲ ਸਾਹਿਬ ਹਾਜ਼ਰ ਹੋਣਾ ਹੀ ਪੈਣਾ, ਕਿਉਂਕਿ ਧੋਖਾ ਕੀਤਾ ਹੈ, ਜਾਲਸਾਜ਼ੀ ਕੀਤੀ ਹੈ, delhi ਦੀ ਜਨਤਾ ਦੀ ਜੇਬ ਕੱਟੀ ਹੈ, ਰਿਸ਼ਵਤਖੋਰੀ ਕੀਤੀ ਹੈ।
ਸਚਿਨ ਪਾਇਲਟ ਅੱਜ ਆਏ ਸੀ ਅੰਮ੍ਰਿਤਸਰ, ਉਹਨਾਂ ਨੇ ਕਿਹਾ ਜੀ ਰਾਜਨੀਤੀ, bjp ਜਿਹੜੀ ਰਾਜਨੀਤੀ ਕਰਦੀ ਉਹ ਧਰਮ ਦੀ ਰਾਜਨੀਤੀ ਹੈ।
ਮੈਂ ਇੱਕੋ ਗੱਲ ਪੁੱਛਣਾ ਚਾਹੁੰਦਾ ਸਚਿਨ ਪਾਇਲਟ ਸਾਹਿਬ ਨੂੰ ਔਰ congress ਦੀ ਲੀਡਰਸ਼ਿਪ ਨੂੰ, delhi ਦੇ ਅੰਦਰ ਤੇ ਆਮ ਔਰ ਪਾਰਟੀ ਔਰ congress ਇਕੱਠੇ, ਔਰ punjab ਦੇ ਅੰਦਰ ਅਲੱਗ-ਅਲੱਗ। ਉੱਥੇ ਭਾਈਚਾਰਾ ਤੇ ਇੱਥੇ ਆਮ ਆਦਮੀ ਪਾਰਟੀ ਦਾ ਚਾਰਾ ਬਣ ਜਾਂਦੀ ਹੈ congress, congress ਤੋੜੀ ਜਾ ਰਹੀ ਹੈ। ਤੇ ਸਚਿਨ ਪਾਇਲਟ ਜੀ, ਇੱਥੇ ਤੁਸੀਂ ਬੋਲ ਰਹੇ ਹੋ ਕਿ ਕੇਜਰੀਵਾਲ ਗਲਤ ਹੈ ਤੇ delhi 'ਚ ਤੁਸੀਂ ਕਹਿ ਰਹੇ ਹੋ ਕੇਜਰੀਵਾਲ ਠੀਕ ਹੈ। ਔਰ ਕੱਲ ਮੈਂ ਇੱਕ ਗੱਲ ਹੋਰ ਪੁੱਛਣਾ ਚਾਹੁੰਦਾ congress ਦੀ ਲੀਡਰਸ਼ਿਪ ਨੂੰ ਕਿ ਕਨਈਆ ਕੁਮਾਰ ਨੂੰ ਟਿਕਟ ਦੇ ਕੇ, ਜਿਹੜਾ ਕਹਿੰਦਾ ਹੈ ਭਾਰਤ ਤੇਰੇ ਟੁਕੜੇ ਹੋਣਗੇ ਇਨਸ਼ਾ ਅੱਲਾ ਇਨਸ਼ਾ ਅੱਲਾ, ਜਿਹੜਾ ਕਹਿੰਦਾ ਹੈ ਅਫਜ਼ਲ ਗੁਰੂ ਹਮ ਸ਼ਰਮਿੰਦਾ ਹੈ ਤੇਰੇ ਕਾਤਿਲ ਜ਼ਿੰਦਾ ਹੈ, ਉਹ congress ਦੀ ਟਿਕਟ ਤੇ ਇਲੈਕਸ਼ਨ ਲੜ ਰਿਹਾ ਔਰ congress ਪਾਰਟੀ ਨੇ ਆਪਣਾ ਝੰਡਾ ਮੁਸਲਿਮ ਲੀਗ ਦੇ ਕਾਰਿਆਲੇ 'ਚ ਜਮ੍ਹਾਂ ਕਰਾ ਦਿੱਤਾ ਆਫੀਸ਼ੀਅਲ ਆਰਡਰ ਕੱਢ ਕੇ। ਜਿਸ ਪਾਰਟੀ ਨੇ ਆਪਣਾ ਝੰਡਾ ਔਰ ਆਪਣਾ ਏਜੰਡਾ ਮੁਸਲਿਮ ਲੀਗ ਦੇ ਕਾਰਿਆਲੇ 'ਚ ਜਮ੍ਹਾਂ ਕਰਾਤਾ ਹੋਏ, ਉਹ ਸਾਡੇ ਤੇ ਕੁਐਸਚਨ ਕਰੇ, ਅੱਛਾ ਨਹੀਂ ਲੱਗਦਾ।
ਸੁਨੀਲ ਜਾਖੜ ਜੀ ਨੇ ਕਿਹਾ ਕਿ punjab 'ਚ ਗਰਮੀ ਦਾ ਵੱਧਦੀ ਜਾ ਰਹੀ ਹੈ ਤੇ ਚੋਣ ਦੇ ਜਿਹੜਾ ਚੋਣ ਜਿਸ ਦਿਨ ਹੋਣੀ ਹੈ, ਉਸ ਸਮੇਂ 'ਚ ਕੁਝ ਤਬਦੀਲੀ ਕੀਤੀ ਜਾਏ ਚੋਣ ਕਮਿਸ਼ਨ ਨੂੰ।
ਐਸਾ ਕਿ ਵੋਟਰਸ ਨੂੰ ਮੌਕਾ ਮਿਲਣਾ ਚਾਹੀਦਾ, ਜ਼ਿਆਦਾ ਸਮਾਂ ਮਿਲਣਾ ਚਾਹੀਦਾ, ਵੋਟਰ ਵੋਟ ਕਰ ਸਕੇ। ਔਰ ਇਹ ਵੋਟ ਆਮ ਆਦਮੀ ਪਾਰਟੀ ਔਰ congress ਦੇ ਖਿਲਾਫ ਹੋਏਗਾ, ਇਹ ਵੋਟ ਕੇਜਰੀਵਾਲ ਦੇ ਭ੍ਰਸ਼ਟਾਚਾਰ ਦੇ ਖਿਲਾਫ ਹੋਏਗਾ, ਇਹ ਵੋਟ ਭਗਵੰਤ ਮਾਨ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹਦੀ ਨਲਾਇਕੀ ਦੇ ਖਿਲਾਫ ਜਨਾਦੇਸ਼ ਹੋਏਗਾ। ਜਿਨ੍ਹਾਂ ਨੇ ਵਾਅਦੇ ਕੀਤੇ ਸੀ ਪੂਰੇ ਨਹੀਂ ਕੀਤੇ, ਉਸ ਵਾਅਦਾ ਖਿਲਾਫੀ ਦੇ ਖਿਲਾਫ ਜਨਾਦੇਸ਼ ਹੋਏਗਾ।
ਰਾਹੁਲ ਗਾਂਧੀ ਦੀ ਰੈਲੀ ਦੇ ਵਿੱਚ congress ਲੀਡਰਸ਼ਿਪ ਜਿਹੜੀ ਹੈ ਲੜ ਪੈਂਦੀ ਹੈ ਰਾਹੁਲ ਗਾਂਧੀ ਦੇ ਸਾਹਮਣੇ।
ਦੇਖੋ, ਕੁਰਸੀਆਂ ਚੱਲਣ ਡੀਆਂ, ਲੀਡਰ ਤੇ ਛੱਡੋ, ਲੀਡਰ ਨੂੰ ਸੁਣਨ ਤੇ ਕੁਰਸੀਆਂ ਚੱਲਣ ਡੀਆਂ, ਲੀਡਰ ਚੁਣਨ ਦੀ ਗੱਲ ਤੇ ਛੱਡੋ। ਅਠਾਰਾਂ ਪ੍ਰਧਾਨ ਮੰਤਰੀ ਦੇ ਉਮੀਦਵਾਰ ਨੇ ਔਰ ਅਠਾਰਾਂ ਹੀ ਕੁਰਸੀਆਂ ਚਲਾ ਰਹੇ ਨੇ, ਪਰ ਬਣਨਾ ਤਾਂ ਮੋਦੀ ਨੇ ਹੈ, ਮੋਦੀ ਹੈ ਤਾਂ ਮੁਮਕਿਨ ਹੈ।
ਸੋ ਮਹਾਮੰਤਰੀ Tarun Chugh ਅੱਜ ਧੂਆਂਧਾਰ ਚੋਣ ਪ੍ਰਚਾਰ ਕਰ ਰਹੇ ਨੇ। ਸਵੇਰੇ ਅੱਠ ਵਜੇ ਤੋਂ ਸ਼ੁਰੂ ਹੋ ਕੇ ਰਾਤ ਦੇ ਗਿਆਰਾਂ ਵਜੇ ਤੱਕ ਉਹਨਾਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ। ਵੱਖ-ਵੱਖ ਜਨ ਸਭਾਵਾਂ ਨੂੰ ਸੰਬੋਧਨ ਕੀਤਾ ਜਾ ਰਿਹਾ ਔਰ ਮੋਦੀ ਦੀਆਂ ਨੀਤੀਆਂ ਜਿਹੜੀਆਂ ਨੇ, ਮੋਦੀ ਦੇ ਵੱਲੋਂ ਕੀਤੇ ਗਏ ਹੋਏ ਕੰਮ ਜਿਹੜੇ ਨੇ, ਉਹ ਜਨਤਾ ਤੱਕ ਪਹੁੰਚਾਏ ਜਾ ਰਹੇ ਨੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।